ਵਿਸ਼ਰਾਮ ਪਤਾ ਚੱਲ ਜਾਣਾ ਚਾਹੀਦਾ। ਕਰਤੂਤ ਪਸ਼ੂ ਕੀ ਮਾਨਸ ਜਾਤ। ਮਾਨਸ ਜਾਤ ਮਨੁੱਖਾ ਜੀਵਨ ਹੈ, ਨਾਮ ਮਨੁੱਖ ਹੈ। ਸਮਝ ਹੁੰਦਿਆਂ ਹੋਇਆਂ ਵੀ ਕਰਤੂਤ ਪਸ਼ੂ ਕੀ। ਰਾਹ ਵਿੱਚ ਕਿਸੇ ਜਾਂਦੇ ਵਿਅਕਤੀ ਤੋਂ ਕੁਝ ਖੋਹ ਲੈਣਾ, ਕਿਸੇ ਇਸਤਰੀ ਤੋਂ ਪਰਸ ਖੋਹ ਲੈਣਾ, ਕਰਤੂਤ ਪਸ਼ੂ ਕੀ। ਜੋ ਵੀ ਅਸੀਂ ਘਰਾਂ ਵਿੱਚ ਛਕਦੇ ਹਾਂ ਦਾਲਾਂ, ਉਹਦੇ ਵਿੱਚ ਮਿਲਾਵਟ ਕਰ ਦੇਣੀ, ਕੰਕਰ ਮਿਲਾ ਦੇਣੇ, ਪਸ਼ੂ, ਕਰਤੂਤ ਪਸ਼ੂ ਕੀ। ਇਹ ਬੰਦੇ ਨਹੀਂ, ਗੁਰਬਾਣੀ ਕਹਿੰਦੀ ਹੈ ਪਸ਼ੂ ਹੈ। ਲੋਕ ਪਚਾਰਾ ਕਰੈ ਦਿਨ ਰਾਤ। ਲੋਕ ਪਚਾਰਾ ਜੀ, ਲੋਕਾਂ 'ਚ ਦਿਖਾਵਾ। ਜੀਵ ਕਈ ਤਰ੍ਹਾਂ ਦੇ ਅਡੰਬਰ ਕਰਦਾ ਹੈ ਲੋਕਾਂ ਨੂੰ ਖੁਸ਼ ਕਰਨ ਵਾਸਤੇ। ਗਿਆਨ ਬਿਹੂਣਾ ਗਾਵੇ ਗੀਤ, ਗਿਆਨ ਬਿਹੂਣਾ ਗਾਵੇ ਗੀਤ।
ਗਿਆਨ ਵਿਹੂਣਾ ਗਾਵੇ ਗੀਤ, ਗਿਆਨ ਵਿਹੂਣਾ ਗਾਵੇ ਗੀਤ।
ਦੇਖੋ, ਇਹ ਅਡੰਬਰ ਕਰ ਰਿਹਾ ਹੈ, ਹੈ ਮਨੁੱਖ ਹੈ, ਦੋ ਪੈਰ ਨੇ, ਹੱਥ ਲੱਗੇ ਨੇ, ਸਮਝ ਵੀ ਕੋਲ ਹੈ, ਪਰ ਸੱਚੀ ਸਿੱਖਿਆ ਨਾਲ ਨਹੀਂ ਜੁੜੇ, ਸੱਚ ਦੀ ਵਿਚਾਰ ਨਾਲ ਨਹੀਂ ਜੁੜੇ, ਜੋ ਸਭ ਤੋਂ ਉੱਤਮ ਵਿਚਾਰ ਹੈ, ਬਾਹ ਬਾਹ ਬਾਣੀ ਨਿਰੰਕਾਰ ਹੈ। ਗਿਆਨ ਵਿਹੂਣਾ ਗਾਵੇ ਗੀਤ। ਪਰਮਾਤਮਾ ਦਾ ਭਜਨ ਤੇ ਕਰ ਰਿਹਾ, ਲੋਕਾਂ ਨੂੰ ਸੁਣਾ ਵੀ ਰਿਹਾ, ਪਰ ਰੋਟੀ ਲਈ ਕਰ ਰਿਹਾ, ਸਿਰਫ ਰੋਟੀ ਮੰਗ ਰਿਹਾ। ਭੁੱਖੇ ਮੁੱਲਾਂ ਕਰੇ ਮਸੀਤ, ਭੁੱਖੇ ਮੁੱਲਾਂ ਕਰੇ ਮਸੀਤ।
ਭੁੱਖੇ ਮੁੱਲਾ ਕਰੇ ਮਸੀਤ, ਭੁੱਖੇ ਮੁੱਲਾ ਕਰੇ ਮਸੀਤ।
ਹੁਣ ਵੇਖੋ, ਜੋ ਵੀ ਆਪਾਂ ਨਹੀਂ ਕਿਸੇ ਨੂੰ ਜਾਣਦੇ ਨਾ ਕਹਿਣਾ, ਮੈਂ ਆਪਣੀ ਗੱਲ ਕਰਦਾ। ਪਾਠ ਵੀ ਕੀਤਾ, ਕਥਾ ਵੀ ਬਹੁਤ ਕੀਤੀ ਹੈ, ਸਿਰਫ ਰੋਟੀ ਦਾ ਵਸੀਲਾ ਹੀ ਬਣਾ ਲਿਆ, ਕਿਸੇ ਨੂੰ ਸੱਚ ਨਾ ਦੱਸਿਆ, ਲੁਕਾਇਆ। ਉਹ ਰੱਬ ਦਾ ਚੋਰ ਹੈ ਜੋ ਸੱਚ ਲੁਕਾਉਂਦਾ ਹੈ। ਰੋਟੀ ਲਈ ਸਭ ਕੁਝ ਕੀਤਾ ਜਾ ਰਿਹਾ, ਪੈਸੇ ਕਰਕੇ ਸਭ ਕੁਝ ਕੀਤਾ ਜਾ ਰਿਹਾ, ਪਾਠ ਵੀ, ਕਥਾ ਵੀ, ਕੀਰਤਨ ਵੀ, ਸਭ ਕੁਝ। ਮੈਂ ਆਪਣੀ ਗੱਲ ਕਰਦਾ, ਸਾਰੀ ਦੁਨੀਆ ਬੜੀ ਸਿਆਣੀ ਹੈ। ਇੱਕ ਹੋਰ ਆ ਗਿਆ, ਕਹਿੰਦੇ ਮਖੱਟੂ ਹੋਏ ਕੈ ਕੰਨ ਪੜਾਏ, ਮਖੱਟੂ ਹੋਏ ਕੈ ਕੰਨ ਪੜਾਏ।
ਮਖੱਟੂ ਹੋਏ ਕੈ ਕੰਨ ਪੜਾਏ, ਮਖੱਟੂ ਹੋਏ ਕੈ ਕੰਨ ਪੜਾਏ।
ਆਹ ਕਹਿੰਦੇ ਜਿਹੜਾ ਤੀਜਾ ਹੱਡ ਹਰਾਮ ਹੋਣ ਕਰਕੇ ਕੰਨ ਪੜਵਾ ਲੈਂਦਾ ਆਪਣੇ, ਇੱਥੋਂ ਕੰਨ ਪੜਵਾ ਲੈਂਦਾ। ਫਕਰ ਕਰੇ ਹੋਰ ਜਾਤ ਗਵਾਏ, ਫਕਰ ਕਰੇ ਹੋਰ ਜਾਤ ਗਵਾਏ।
ਫਕਰ ਕਰੇ ਹੋਰ ਜਾਤ ਗਵਾਏ, ਫਕਰ ਕਰੇ ਹੋਰ ਜਾਤ ਗਵਾਏ।
ਫਕੀਰ ਬਣ ਜਾਂਦਾ ਫਕੀਰ, ਆਪਣੀ ਕੁਲ ਦੀ ਵੀ ਅਣਖ ਗਵਾ ਦਿੰਦਾ ਫਕੀਰ। ਗੁਰਬਾਣੀ ਕਿਹਨੂੰ ਕਹਿੰਦੀ ਹੈ? ਜਿਨ ਕੈ ਪੱਲੇ ਧਨ ਵਸੈ। ਜਿਹੜੇ ਧਨ ਲਈ ਭਟਕਦੇ ਫਿਰਦੇ ਨੇ, ਸਿਰਫ ਧਨ ਹੀ ਦਿਸਦਾ, ਇਹਦੇ ਵਿੱਚ ਹੀ ਖਚਤ ਹੋ ਗਏ। ਦੁਨੀਆ ਦਾ ਬੁੱਧੂ ਬਣਾਉਂਦੇ ਨੇ, ਬੇਵਕੂਫ ਬਣਾਉਂਦੇ ਨੇ। ਮੈਨੂੰ ਅੱਜ 37 'ਚ ਰੋਕਿਆ, ਕਾਲੇ ਕੱਪੜੇ ਪਾਏ ਹੋਏ ਆ, ਕੰਨ ਪੜਾਏ ਹੋਏ ਨੇ, ਕਹਿੰਦੇ ਖਾਲਸਾ, ਪਤਾ ਹੁੰਦਾ ਇਹਨਾਂ ਨੂੰ ਵੀ ਗੱਲ, ਆ ਜਾ ਆ ਜਾ ਆ ਜਾ ਆ ਜਾ, ਹੋਰ ਕਰੇਗਾ ਕੁਝ ਦਾਨ? ਮੈਂ ਤੇ ਇਹਨਾਂ ਨੂੰ ਕਹਿੰਦਾ ਹੁੰਦਾ, ਜਿਹੜੇ ਕਹਿੰਦੇ ਹੱਥ ਦਿਖਾ ਲਓ, ਮੈਂ ਕਹਿੰਦਾ ਆਪਣਾ ਵੇਖ ਲੈ ਮੰਗਦਾ ਫਿਰਦਾ, ਆਪਣਾ ਵੇਖ ਮੰਗਦਾ ਫਿਰਦਾ। ਜਦੇ ਚੱਲ ਗਿਆ ਬਈ ਇੱਥੇ ਕਹਾਣੀ ਲੋਟ ਨਹੀਂ ਆਣੀ। ਪਰ ਇੱਕ ਲੇਡੀਜ਼ ਖੜੀ ਸੀ, ਉਹਨੂੰ ਚੱਕਰਾਂ 'ਚ ਪਾ ਲਿਆ ਉਹਨੇ। ਕਰਨਾ ਕੀ ਹੈ ਚੱਕਰ? ਕਹਿੰਦੇ ਸੱਚ ਦੱਸ, ਸੱਚ ਦੱਸ, ਉਹਦੇ ਇੰਨਾ ਹੈਵੀ ਹੋ ਰਿਹਾ, ਉਹ ਡਰ ਗਈ। ਇੱਦਾਂ ਹੋ ਜਾਏਗਾ। ਇੱਕ ਗੱਲ ਕਰੋ ਤੁਸੀਂ, ਅੰਦਰੋਂ ਥੋੜ੍ਹਾ ਬੋਲੋ, ਤੁਹਾਨੂੰ ਪੜ੍ਹ ਲੈਂਦੇ ਨੇ ਵੀ ਇਹਦੇ ਅੰਦਰ ਹੈ ਕੀ ਹੈ, ਇਹਨੂੰ ਕਿਵੇਂ ਹੁਣ ਲਾਈਨ 'ਤੇ ਲੈਣਾ। ਤੇ ਦੁਨੀਆ ਵਿੱਚ ਪਤਾ ਕੀ ਬਣਦੇ ਨੇ, ਉਹ ਕਿਸੇ ਨੂੰ ਨਹੀਂ ਜਾਣਦੇ। ਉਹ ਕਹਿੰਦੇ ਕੋਈ ਰੱਬ ਨਹੀਂ, ਕੋਈ ਕੁਝ ਨਹੀਂ, ਕੋਈ ਗੁਰੂ ਨਹੀਂ, ਉਹ ਕਿਸੇ ਨੂੰ ਨਹੀਂ ਜਾਣਦੇ। ਕਹਿੰਦੇ ਅਸੀਂ ਗੁਰੂ ਹਾਂ, ਅਸੀਂ ਪੀਰ ਹਾਂ। ਗੁਰ ਪੀਰ ਸਦਾਏ ਮੰਗਣ ਜਾਏ, ਗੁਰ ਪੀਰ ਸਦਾਏ ਮੰਗਣ ਜਾਏ, ਪੀਰ ਸਦਾਏ
ਮੰਗਣ ਜਾਏ, ਸਦਾਏ ਮੰਗਣ ਜਾਏ।
ਗੁਰ ਪੀਰ ਆਪਣੇ ਆਪ ਨੂੰ ਗੁਰੂ ਅਖਵਾਉਂਦਾ, ਪੀਰ ਗੁਰੂ ਅਖਵਾਉਂਦਾ ਜੀ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਤਾ ਕੈ ਮੂਲ ਨਾ ਲੱਗਿਐ ਪਾਏ, ਤਾ ਕੈ ਮੂਲ ਨਾ ਲੱਗੀਐ ਪਾਏ।
ਤਾਂ ਕੈ ਮੂਲ ਨ ਲੱਗੀਐ ਪਾਏ, ਤਾਂ ਕੈ ਮੂਲ ਨ ਲੱਗੀਐ ਪਾਏ।
ਕਹਿੰਦੇ ਭਾਈ ਇਹ ਬੰਦੇ ਦੇ ਕਦੇ ਪੈਰੀ ਨਹੀਂ ਲੱਗਣਾ ਚਾਹੀਦਾ, ਦੁਨੀਆ ਲੱਗਦੀ ਹੈ। ਮਾਨਸਿਕ ਰੋਗੀ ਨੇ ਜਿਹੜੇ, ਉਹ ਲੱਗਦੇ ਨੇ। ਪੈਸਾ ਬਹੁਤ ਹੈ, ਸਟੱਡੀ ਬਹੁਤ ਕੀਤੀ ਹੈ, ਪੜ੍ਹਾਈ ਵੀ ਬਹੁਤ ਕੀਤੀ ਹੈ, ਮੁਆਫ ਕਰਨਾ, ਉਹ ਲੱਗਦੇ ਨੇ। ਕਿਉਂ? ਕਿਉਂਕਿ ਜੀਵਨ ਵਿੱਚ ਸ਼ਬਦ ਨਹੀਂ, ਗੁਰਬਾਣੀ ਨਹੀਂ। ਲੋਕ ਪਚਾਰਾ ਕਰੈ ਦਿਨ ਰਾਤ, ਬਾਹਰ ਭੇਖ ਅੰਤਰ ਮਲ ਮਾਇਆ। ਬਾਹਰੀ ਕੀ ਹੈ? ਭੇਖ ਤਿਆਗੀ, ਤਿਆਗ ਤੇ ਹਉਮੈ ਦਾ ਕਰਨਾ ਹੈ ਨਾ। ਬਾਹਰੋਂ ਕੀ ਬਣ ਗਿਆ? ਤਿਆਗੀ। ਭਾਵੇਂ ਧਾਰਮਿਕ ਪਹਿਰਾਵਾ ਹੈ, ਭਾਵੇਂ ਦੁਨੀਆ ਵਾਲਾ ਪਹਿਰਾਵਾ ਹੈ, ਮੁਆਫ ਕਰਨਾ, ਅੰਤਰ ਮਲ ਮਾਇਆ, ਅੰਦਰ ਤੇ ਮੈਲ ਲੱਗੀ ਹੈ ਨਾ।
ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹਿ ਕਛ ਕਰੈ ਛਪਾਇਆ। ਇੱਕ ਦਿਨ ਅਸਲੀਅਤ ਸਾਹਮਣੇ ਆ ਜਾਂਦੀ ਹੈ। ਠੀਕ ਹੈ, ਦੁਨੀਆ ਦੀ ਅੱਖਾਂ ਵਿੱਚ ਰੇਤ ਪਾਵੇਂਗਾ, ਵਾਹਿਗੁਰੂ ਜੀ ਤੋਂ ਕਿਵੇਂ ਲੁਕਾਵੇਂਗਾ? ਉਹ ਸਭ ਕੁਝ ਜਾਣਦਾ ਹੈ। ਕਿੰਨੇ ਡਾਕਟਰ ਫੜੇ ਜਾਂਦੇ ਨੇ, ਕਿੰਨੇ ਵਕੀਲ ਫੜੇ ਜਾਂਦੇ ਨੇ, ਕਿੰਨੇ ਬਾਬੇ ਫੜੇ ਜਾਂਦੇ ਨੇ, ਛੁਪਦਾ ਨਹੀਂ ਕੁਝ। ਭੇਖ ਸਭ ਕੁਝ ਨਹੀਂ। ਇੱਕ ਠੰਡੇ ਪਾਣੀ ਦਾ ਦਰਿਆ ਚੱਲਦਾ ਹੈ। ਸਤ ਸੰਤੋਖ, ਦਇਆ, ਧਰਮ, ਧੀਰਜ, ਇਮਾਨਦਾਰੀ, ਇਨਸਾਨੀਅਤ, ਸ਼ਬਦ ਗੁਰਬਾਣੀ ਦਾ ਦਰਿਆ ਚੱਲਦਾ ਹੈ। ਬੰਦੇ ਖੋਜ ਦਿਲ ਹਰ ਰੋਜ਼ ਇਹ ਢੂੰਡੀਏ। ਪ੍ਰਤੱਖ ਹੈ, ਸਤਿਗੁਰੂ ਜੀ ਨੇ ਸਾਡੇ ਲਈ ਕਿੱਡਾ ਉੱਦਮ ਕੀਤਾ, ਕਿੰਨੀ ਮਿਹਨਤ ਕੀਤੀ ਹੈ ਸਾਡੇ ਭਲੇ ਵਾਸਤੇ। ਹੁਣ ਜੇ ਅਸੀਂ ਆਪ ਹੀ ਭਟਕਦੇ ਫਿਰੀਏ, ਆਪ ਹੀ ਗੁਰੂ ਨੂੰ ਛੱਡ ਜਾਈਏ, ਫਿਰ ਤੇ ਅਸੀਂ ਬਦਕਿਸਮਤ ਹਾਂ। ਇਸੇ ਕਰਕੇ ਭਾਈ ਪੱਲਾ ਨਾ ਛੱਡਿਓ ਗੁਰੂ ਸਾਹਿਬ ਦਾ। ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹਿ ਕਛ ਕਰੈ ਛਪਾਇਆ। ਬਾਹਰ ਗਿਆਨ, ਧਿਆਨ, ਇਸ਼ਨਾਨ। ਬਾਹਰੋਂ ਕਹਿੰਦੇ ਸਮਾਧੀ ਬੜੀ ਚੰਗੀ ਲਾਉਂਦਾ ਹੈ, ਬਹੁਤ ਵਧੀਆ ਸਮਾਧੀ ਲਾਉਂਦਾ, ਲੋਕ ਵੀ ਵੇਖਦੇ ਨੇ, ਮੰਨਦੇ ਨੇ ਸਮਾਧੀ ਨੂੰ ਵੀ ਸਮਾਧੀ। ਜੋ ਬਿਨ ਪ੍ਰਤੀਤੀ ਕੂੜੀ ਕੂੜੀ ਅੱਖੀ ਮੀਟ ਦੇ, ਉਨਕਾ ਉਤਰ ਜਾਏਗਾ ਝੂਠ ਗੁਮਾਨ। ਲੋਕ ਵੀ ਮੰਨਦੇ ਨੇ ਬਈ ਆ ਬੜਾ ਬੜਾ ਸੁਣਨਾ ਹੁੰਦਾ ਹੈ ਜੀ ਇਹਨੂੰ, ਅੰਦਰ ਰੌਲਾ ਪਿਆ ਹੋਇਆ ਹੈ। ਅੰਤਰ ਕਹਿੰਦੇ ਬਾਹਰ ਗਿਆਨ, ਧਿਆਨ, ਧਿਆਨ ਵੀ ਲਾਉਂਦਾ ਹੈ, ਇਸ਼ਨਾਨ ਨਹਾਉਂਦਾ ਵੀ ਹੈ, ਬਾਹਰੋਂ ਗਿਆਨੀ ਵੀ ਖਵਾਉਂਦਾ ਹੈ, ਸਿਰਫ ਦਿਖਾਵੇ ਮਾਤਰ। ਅੰਦਰ ਸੱਚੀ ਗੁਰਬਾਣੀ ਦਾ, ਸੱਚੇ ਗਿਆਨ ਦਾ ਇੱਕ ਕਿਣਕਾ ਵੀ ਨਹੀਂ। ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸੁਆਨ। ਸੁਆਨ ਕਹਿੰਦੇ ਆ ਜੀ ਕੁੱਤੇ ਨੂੰ। ਲੋਭ ਕੁੱਤਾ ਹੈ ਜਿਹੜਾ ਅੰਦਰ ਸਦਾ ਭੌਂਕਦਾ ਹੈ। ਅੰਤਰ, ਅੰਤਰ ਦੇ ਰਾਰੇ ਨੂੰ ਸਿਹਾਰੀ ਲੱਗੀ ਹੈ, ਅੰਦਰ ਵਿਆਪੈ ਲੋਭ, ਲੋਭ ਭੌਂਕਦਾ ਹੈ। ਗੁਰਬਾਣੀ ਲੋਭ ਦੇ ਮਾੜੇ ਪ੍ਰਭਾਵ ਨੂੰ ਕੂਕਰ ਕਹਿੰਦੀ ਹੈ, ਕੁੱਤਾ ਕਹਿੰਦੀ ਹੈ। ਇਹਦੇ ਮਗਰ 12 ਕੁੱਤੀਆਂ ਲੱਗੀਆਂ ਹੋਈਆਂ ਨੇ, ਸਵੇਰੇ ਅੱਖ ਬਾਅਦ ਵਿੱਚ ਖੁੱਲਦੀ ਹੈ, ਉਹ 12 ਕੁੱਤੀਆਂ ਤੰਗ ਕਰਦੀਆਂ ਨੇ। ਇੱਕ ਕਹਾਣੀ ਵੀ ਹੈ ਗਰੀਡੀ ਡੋਗ। ਕੁੱਤੇ ਨਾਲ ਲਾਲਚ ਕਿਉਂ ਜੋੜਿਆ? ਕਿਉਂਕਿ ਉਹਦਾ ਸੁਭਾਅ 'ਚ ਲਾਲਚ ਹੈ।
ਲੱਪ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਕਿਹਾ ਨਾ ਲੱਪ ਕੁੱਤਾ, ਇਹ ਗੁਰਬਾਣੀ ਹੈ, ਗੁਰਬਾਣੀ ਹੈ। ਅੰਤਰ ਵਿਆਪੈ ਲੋਭ ਸੁਆਨ, ਅੰਤਰ ਅਗਨ, ਬਾਹਰ ਤਨ ਸੁਆਹ, ਬੋਡੀ ਤੇ ਸੁਆਹ ਮਲ ਲਈ, ਅੰਤਰ ਅੱਗ ਹੈ, ਈਰਖਾ ਦੀ ਅੱਗ ਹੈ, ਮੈਂ ਦੀ ਅੱਗ ਹੈ। ਅੱਗੇ ਪਾਤਸ਼ਾਹ ਕਹਿੰਦੇ ਨੇ, ਗਲ ਪਾਥਰ ਕੈਸੇ ਤਰੈ ਅਥਾਹ। ਇਹਨੂੰ ਜੀ ਅਥਾਹ ਬੋਲਣਾ ਹੈ, ਕਈ ਇਹਨੂੰ ਕਹਿੰਦੇ ਨੇ ਅਥਾਹ। ਧਿਆਨ ਦਿਓ, ਆੜਾ ਥੱਥੇ ਨੂੰ ਕੰਨਾ ਹਾਹਾ ਲਿਖਿਆ ਹੋਇਆ, ਅਥਾਹ। ਹੁਣ ਗਲ ਪਾਥਰ, ਧਿਆਨ ਨਾਲ ਸੁਣੋ। ਗਲ ਦੇ ਲੱਲੇ ਨੂੰ ਸਿਹਾਰੀ ਲੱਗੀ ਆ, ਭਾਵ ਗਲ ਵਿੱਚ। ਹੁਣ ਕਿਸੇ ਨੂੰ ਤੈਰਨਾ ਆਉਂਦਾ ਹੈ, ਦਰਿਆ ਹੈ, ਹੁਣ ਕੱਲਾ ਤਾਂ ਤੈਰ ਸਕਦਾ, ਦੂਜੇ ਬੰਨੇ ਲੱਗ ਸਕਦਾ ਜਿਹਨੂੰ ਤੈਰਨਾ ਆਉਂਦਾ। ਹੁਣ ਨਾਲ ਪੱਥਰ ਵੀ ਬੰਨ੍ਹ ਲਏ, ਆਪਣੇ ਗਲ ਵਿੱਚ ਪੱਥਰ ਵੀ ਨਾਲ ਬੰਨ੍ਹ ਲਏ, ਕਹਿੰਦੇ ਪੱਥਰਾਂ ਨੂੰ ਵੀ ਨਾਲ ਲੈ ਕੇ ਜਾਊਂ, ਪੱਥਰ ਲੈ ਕੇ ਬਹਿ ਜਾਣਗੇ ਤੈਨੂੰ। ਗਲ ਪਾਥਰ ਕੈਸੇ ਤਰੈ ਅਥਾਹ, ਸੰਸਾਰ ਬੜਾ ਅਥਾਹ ਹੈ, ਕਿਵੇਂ ਤਰੇ? ਕਿਉਂਕਿ ਵਿਕਾਰਾਂ ਦੇ ਪੱਥਰਾਂ 'ਚ ਬੋਝ ਬਹੁਤ ਹੈ, ਇੰਨੇ ਔਗਣ ਨੇ। ਹੁਣ ਇੰਨੇ ਔਗਣਾਂ ਦੇ ਨਾਲ ਕਿਵੇਂ ਸੰਸਾਰ ਨੂੰ ਤਰ ਲਵਾਂਗੇ ਭਾਈ? ਨਹੀਂ ਤਰ ਸਕਦੇ। ਜਾ ਕੈ ਅੰਤਰ ਵਸੈ ਪ੍ਰਭ ਆਪ, ਜਾ ਕੈ ਅੰਤਰ ਵਸੈ ਪ੍ਰਭ ਆਪ।
ਜਾ ਕੈ ਅੰਤਰ ਬਸੈ ਪ੍ਰਭ ਆਪ, ਜਾ ਕੈ ਅੰਤਰ ਬਸੈ ਪ੍ਰਭ ਆਪ।
ਜਾ ਕੈ ਅੰਦਰ, ਜਿਸ ਦੇ ਅੰਦਰ, ਵਸੈ ਪ੍ਰਭ ਆਪ, ਪਰਮਾਤਮਾ ਵਸ ਗਿਆ, ਸ਼ਬਦ ਆ ਗਿਆ, ਇਨਸਾਨੀਅਤ ਪ੍ਰਗਟ ਹੋ ਗਈ। ਜਿਹੜਾ ਸੱਚੀ ਭਗਤੀ ਇਬਾਦਤ ਕਰੇ, ਜਾ ਕੈ ਅੰਤਰ ਵਸੈ ਪ੍ਰਭ ਆਪ। ਮਹਿਲਾ ਪੰਜਵਾਂ। ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਨਾਨਕ, ਥੋੜ੍ਹਾ ਯਮਕ ਦੇਣੀ ਹੈ ਜੀ, ਨਾਨਕ ਤੇ ਜਨ ਸਹਿਜ ਸਮਾਤ। ਸਹਿਜ ਅਵਸਥਾ ਪ੍ਰਾਪਤ ਹੋ ਗਈ, ਗੁਰੂ ਨਾਲ ਹੀ ਇੱਕ ਮਿੱਕ ਹੋ ਗਿਆ, ਪਰਮਾਤਮਾ ਨਾਲ ਹੀ ਇੱਕ ਮਿੱਕ ਹੋ ਗਿਆ, ਉਹ ਸਹਿਜ ਅਵਸਥਾ। ਹਰ ਚੌਥੜੀ ਲਾਭ ਮਨ ਸਹਿਜ ਭਇਆ, ਹਰ ਪਾਇਆ ਬਲ ਰਾਮ ਜੀਓ। ਗੁਰਮੁਖ ਮਿਲਿਆ ਸੁਭਾਏ ਹਰ, ਮਨ ਤਨ ਮੀਠਾ ਲਾਇਆ ਬਲ ਰਾਮ ਜੀਓ। ਇੱਧਰੋਂ ਗੁਰੂ ਸਾਹਿਬ ਨੇ ਮੁੱਠਾਂ ਖੋਲ੍ਹ ਦਿੱਤੀਆਂ।